ਕਿਤਾਬ: ਸੰਸਾਰ ਪ੍ਰਸਿੱਧ ਕਥਨ, ਚੋਣ ਅਤੇ ਸੰਪਾਦਨ, ਪਰਮਿੰਦਰ ਸੋਢੀ। ਪਿਆਰ। ਇਹ ਸਾਰੇ ਕਥਨ ਜੋ ਅੱਜ ਮੈਂ ਪੜ੍ਹਾਂਗੀ, ਉਹ ਸਭ ਪਿਆਰ ਸਿਰਲੇਖ ਹੇਠ ਦਰਜ ਨੇ। ਪਿਆਰ। ਕਾਲ ਦੇ ਘੇਰੇ ਤੋਂ ਬਾਹਰ ਆ ਅਤੇ ਪਿਆਰ ਦੇ ਘੇਰੇ ਵਿੱਚ ਵਿਚਰਨਾ ਸ਼ੁਰੂ ਕਰ ਦੇ। ਜੀਵਨ ਪਿਆਰ ਹੈ ਤੇ ਪਿਆਰ ਜੀਵਨ ਹੈ। ਸਰੀਰ ਨੂੰ ਕੌਣ ਸੰਭਾਲਦਾ ਹੈ? ਪਿਆਰ ਹੀ ਸੰਭਾਲਦਾ ਹੈ। ਇੱਛਾ ਕੀ ਹੈ? ਆਪਣੇ ਆਪ ਲਈ ਪਿਆਰ ਹੀ ਇੱਛਾ ਹੈ। ਡਰ ਕੀ ਹੈ? ਆਪਣੀ ਰੱਖਿਆ ਕਰਨ ਦੀ ਤਾਂਘ ਹੀ ਡਰ ਹੈ। ਅਤੇ ਗਿਆਨ ਕੀ ਹੈ? ਗਿਆਨ ਸੱਚ ਨੂੰ ਪਿਆਰ ਕਰਨਾ ਹੈ। ਸਾਡੇ ਸਾਧਨ ਅਤੇ ਰੂਪ ਗਲਤ ਹੋ ਸਕਦੇ ਹਨ, ਪਰ ਇਹਨਾਂ ਪਿਛਲਾ ਉਦੇਸ਼ ਸਿਰਫ ਪਿਆਰ ਹੀ ਹੁੰਦਾ ਹੈ। ਆਪਣੇ ਆਪ ਲਈ ਪਿਆਰ, ਆਪਣਿਆਂ ਲਈ ਪਿਆਰ, ਇਹ ਮੈਂ ਜਾਂ ਮੇਰਾ ਬੜਾ ਛੋਟਾ ਵੀ ਹੋ ਸਕਦਾ ਹੈ ਅਤੇ ਹੋ ਸਕਦਾ ਹੈ ਇਹ ਧਮਾਕੇ ਨਾਲ ਫੈਲ ਜਾਵੇ ਅਤੇ ਸਮੁੱਚੀ ਸ੍ਰਿਸ਼ਟੀ ਨੂੰ ਆਪਣੇ ਆਪ ਵਿੱਚ ਸਮੇਟ ਲਵੇ, ਪਰ ਅਖੀਰ ਵਿੱਚ ਪਿਆਰ ਹੀ ਬਚਿਆ ਰਹਿੰਦਾ ਹੈ। ਪਿਆਰ ਤੋਂ ਡਰਨਾ ਜੀਵਨ ਤੋਂ ਡਰਨਾ ਹੈ ਅਤੇ ਜਿਹੜੇ ਜੀਵਨ ਤੋਂ ਹੀ ਡਰੀ ਜਾਂਦੇ ਨੇ, ਤਿੰਨ ਚੌਥਾਈ ਮਰ ਚੁੱਕੇ ਹਨ। ਅਸੀਂ ਸਾਰੇ ਪਿਆਰ ਕਰਨ ਦੇ ਮਕਸਦ ਲਈ ਜੰਮੇ ਹਾਂ। ਇਹੀ ਸ੍ਰਿਸ਼ਟੀ ਦਾ ਨਿਯਮ ਹੈ ਅਤੇ ਇਹੀ ਇਸ ਦਾ ਅੰਤ ਹੈ। ਜਿਸ ਨੂੰ ਕੋਈ ਨਾ ਕੋਈ ਪਿਆਰ ਕਰਨ ਵਾਲਾ ਹੋਵੇ, ਉਹ ਗਰੀਬ ਕਿੰਜ ਹੋ ਸਕਦਾ ਹੈ? ਗਰੀਬੀ ਅਤੇ ਦੰਦ ਪੀੜ ਤੋਂ ਇਲਾਵਾ ਪਿਆਰ ਹਰ ਚੀਜ਼ ਨੂੰ ਜਿੱਤ ਲੈਂਦਾ ਹੈ। ਜ਼ਿੰਦਗੀ ਵਿੱਚ ਸਭ ਤੋਂ ਮਹੱਤਵਪੂਰਨ ਗੱਲ ਇਹ ਸਿੱਖਣਾ ਹੁੰਦਾ ਹੈ ਕਿ ਪਿਆਰ ਕਿਵੇਂ ਦਿੱਤਾ ਜਾਵੇ ਅਤੇ ਕਿਵੇਂ ਇਸ ਨੂੰ ਸਵੀਕਾਰ ਕੀਤਾ ਜਾਵੇ। ਪਿਆਰ ਵਿੱਚ ਕੀਤੇ ਕਰਮ ਚੰਗੇ ਅਤੇ ਮਾੜੇ ਤੋਂ ਪਾਰ ਹੁੰਦੇ ਹਨ। ਜੋ ਤੁਸੀਂ ਸੱਚਮੁੱਚ ਹੀ ਆਪਣੇ ਆਪ ਨੂੰ ਪਿਆਰ ਕਰਦੇ ਹੋ, ਤਾਂ ਤੁਸੀਂ ਕਿਸੇ ਦੂਸਰੇ ਨੂੰ ਕਦੇ ਨੁਕਸਾਨ ਨਹੀਂ ਪਹੁੰਚਾ ਸਕਦੇ। ਸਿਰੇ ਦੀ ਨਫ਼ਰਤ ਕਰਨ ਵਾਲੇ ਕਦੇ ਨਾ ਕਦੇ ਸਿਰੇ ਦਾ ਪਿਆਰ ਕਰ ਚੁੱਕੇ ਹੁੰਦੇ ਹਨ। ਜਿਹੜੇ ਅੱਜ ਸੰਸਾਰ ਨੂੰ ਝੁਠਲਾਣ ਜਾਂ ਸਾੜਨ ਲਈ ਕਾਲੇ ਨਜ਼ਰ ਆਉਂਦੇ ਹਨ, ਉਹ ਕਦੇ ਨਾ ਕਦੇ ਇਸ ਨੂੰ ਗਲੇ ਲਗਾ ਚੁੱਕੇ ਹੁੰਦੇ ਹਨ। ਬੇਤੁਕਾ ਸਮਝੇ ਜਾਣ ਦਾ ਖਤਰਾ ਸਹੇੜਦਿਆਂ ਵੀ ਮੈਨੂੰ ਕਹਿ ਲੈਣ ਦੇਵੋ ਕਿ ਸੱਚਾ ਕ੍ਰਾਂਤੀਕਾਰੀ ਸੱਚੇ ਪਿਆਰ ਤੋਂ ਅਗਵਾਈ ਲੈਂਦਾ ਹੈ। ਮਹੱਤਵਪੂਰਨ ਗੱਲ ਸਿਰਫ ਇੱਕੋ ਹੈ ਕਿ ਜਦੋਂ ਅਸੀਂ ਵਿਦਾ ਹੁੰਦੇ ਹਾਂ ਤਾਂ ਪਿੱਛੇ ਪਿਆਰ ਦੇ ਨਿਸ਼ਾਨ ਛੱਡ ਕੇ ਜਾਂਦੇ ਹਾਂ।
ਪਿਆਰ ਨੂੰ ਅਕਸਰ ਇੱਕ ਜਜ਼ਬਾ ਜਾਂ ਭਾਵ ਸਮਝਣ ਦੀ ਗਲਤੀ ਕਰ ਲਈ ਜਾਂਦੀ ਹੈ। ਅਸਲ ਵਿੱਚ ਇਹ ਤਾਂ ਚੇਤਨਾ ਦੀ ਇੱਕ ਅਵਸਥਾ ਹੈ। ਇਹ ਸੰਸਾਰ ਵਿੱਚ ਜੀਣ ਥੀਣ ਦਾ ਇੱਕ ਤਰੀਕਾ ਹੈ। ਆਪਣੇ ਆਪ ਨੂੰ ਅਤੇ ਹੋਰਾਂ ਨੂੰ ਦੇਖਣ ਦਾ ਢੰਗ ਹੈ। ਮੈਂ ਤਾਂ ਇੱਕ ਰੂਹ ਹਾਂ, ਮੇਰੇ ਕੋਲ ਇੱਕ ਦਿਲ ਹੈ ਤੇ ਮੇਰਾ ਉਦੇਸ਼ ਪਿਆਰ ਹੈ। ਜਿੱਥੇ ਪਿਆਰ ਮਹਿਸੂਸ ਨਾ ਹੋਵੇ, ਉੱਥੇ ਇਸ ਦਾ ਦਿਖਾਵਾ ਵੀ ਨਹੀਂ ਕਰਨਾ, ਕਿਉਂਕਿ ਪਿਆਰ ਸਾਡੇ ਹੁਕਮਾਂ ਅਧੀਨ ਨਹੀਂ ਹੁੰਦਾ। ਸਾਨੂੰ ਇੱਕ ਦੂਜੇ ਨੂੰ ਪਿਆਰ ਕਰਨਾ ਹੀ ਪੈਣਾ ਹੈ ਜਾਂ ਫਿਰ ਸਾਨੂੰ ਸਾਰਿਆਂ ਨੂੰ ਮਰਨਾ ਹੀ ਪੈਣਾ ਹੈ। ਪਿਆਰ ਮਹਿਜ਼ ਇੱਕ ਜਜ਼ਬਾ ਨਹੀਂ ਹੁੰਦਾ, ਇਹ ਤਾਂ ਇੱਕ ਕਲਾ ਵੀ ਹੁੰਦਾ ਹੈ। ਪਿਆਰ ਜਦੋਂ ਗੁਪਤ ਨਾ ਰਹੇ ਤਾਂ ਇਸ ਦਾ ਮਜ਼ਾ ਵੀ ਖਤਮ ਹੋ ਜਾਂਦਾ ਹੈ। ਜਿਉਣਾ ਹੀ ਪਿਆਰ ਕਰਨ ਵਾਂਗ ਹੀ ਹੁੰਦਾ ਹੈ। ਸਾਰੇ ਤਰਕ ਇਸ ਦੇ ਵਿਰੋਧ ਵਿੱਚ ਖੜ੍ਹੇ ਨਜ਼ਰ ਆਉਂਦੇ ਹਨ ਅਤੇ ਸਾਰੀਆਂ ਸਿਹਤਮੰਦ ਬਿਰਤੀਆਂ ਇਸ ਦੇ ਹੱਕ ਵਿੱਚ ਖੜ੍ਹੀਆਂ ਲੱਗਦੀਆਂ ਹਨ। ਪਿਆਰ ਤੋਂ ਇਲਾਵਾ ਹੋਰ ਕਿਸੇ ਰੱਬ ਨੂੰ ਨਾ ਮੰਨੋ। ਪਿਆਰ ਵਿੱਚ ਅਸੀਂ ਸਾਰੇ ਹੀ ਇੱਕ ਬਰਾਬਰ ਦੇ ਮੂਰਖ ਹੁੰਦੇ ਹਾਂ। ਪਿਆਰ ਦੀ ਛੋਹ ਨਾਲ ਹਰ ਕੋਈ ਕਵੀ ਬਣ ਜਾਂਦਾ ਹੈ। ਵੱਡੀ ਉਮਰ ਵਿੱਚ ਹੋਇਆ ਪਿਆਰ ਪਾਲੇ ਦੇ ਮੌਸਮ 'ਚ ਖਿੜਨ ਵਾਲੇ ਫੁੱਲ ਵਰਗਾ ਹੁੰਦਾ ਹੈ। ਪਿਆਰ ਤਾਂ ਇੱਕ ਖੁਸ਼ੀ ਹੈ ਜੋ ਪਲ ਛਿਣ ਤੋਂ ਵੱਧ ਨਹੀਂ ਰੁਕਦੀ। ਪਿਆਰ ਦਾ ਇੱਕ ਦਰਦ ਹੈ ਜੋ ਉਮਰ ਭਰ ਨਾਲ ਚੱਲਦਾ ਹੈ। ਵਾਹ! ਸਿਆਣਪ ਦਾ ਆਧਾਰ ਤਰਕ ਨਹੀਂ, ਪਿਆਰ ਹੁੰਦਾ ਹੈ।